ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ ਜੀ ਤੇ welcome ਕਰਦੇ ਹਾਂ ਤੁਹਾਡਾ ਸਾਡੇ ਚੈਨਲ Travel rajia ਦੇ ਉੱਪਰ। ਅੱਜ ਕੁਝ ਕੁ ਨਵੀਆਂ ਗੱਲਾਂ ਬਾਤਾਂ ਲੈ ਕੇ ਫਿਰ ਤੁਹਾਡੇ ਨਾਲ ਪਾ ਰਹੇ ਹਾਂ ਆਪਾਂ ਸਾਂਝ। ਗੱਲਾਂ ਬਾਤਾਂ ਕੁਛ ਨਹੀਂ, ਗੱਲਾਂ ਬਾਤਾਂ ਘਰੇਲੂ ਹੀ ਨੇ ਦੋਸਤੋ, ਆਪਣੀਆਂ ਘਰ ਦੀਆਂ, ਕਿ ਕਿੰਨੇ ਕੁ ਦਿਨ ਨੇ ਜਿਹੜੇ ਮਤਲਬ ਹੋਰ ਅਜੇ ਕੰਮ ਦੇ ਲਈ ਲੱਗਣਗੇ। ਮਿਸਤਰੀ ਅੱਜ ਆਪਣੇ ਲੱਗੇ ਨੇ ਦੋ ਦੋਸਤੋ। ਕੰਮ ਥੋੜ੍ਹਾ ਜਿਹਾ ਬਰੀਕੀ ਆ, ਤਾਂ ਕਰਕੇ ਕੰਮ ਥੋੜ੍ਹਾ ਜਿਹਾ ਘੱਟ ਨਿਬੜ ਰਿਹਾ ਹੈਗਾ ਅਤੇ ਕੰਮ ਅਜੇ ਆਪਣਾ ਪੌੜੀ ਵਾਲਾ ਰਹਿ ਗਿਆ ਅਤੇ ਫਰਸ਼ਾਂ ਵਗੈਰਾ ਉੱਪਰ, ਅਤੇ ਜਿਹੜਾ ਆਪਾਂ ਉੱਪਰ ਹਜੇ ਚੁਬਾਰਾ ਚੁਬਾਰੇ ਵਾਲੀ ਜਿਹੜੀ ਰਣਨੀਤੀ ਹੈ, ਉਹ ਕੁਝ ਕੁ ਟਾਈਮ ਆਪਾਂ ਠਹਿਰ ਕੇ ਚਲਾਵਾਂਗੇ ਕੰਮ, ਕਿਉਂਕਿ ਲਗਭਗ ਜ਼ਿਆਦਾ ਨਹੀਂ ਗਾ, ਥੋੜ੍ਹੇ ਥੋੜ੍ਹੇ ਜਿਹੇ ਨਾਲ ਹੀ ਨਾ ਇੱਕ ਮਹੀਨੇ ਤੋਂ ਜ਼ਿਆਦਾ ਹੋ ਗਿਆ ਕੰਮ ਖਿੰਡਣ ਖਿੰਡਿਆ ਹੁਣ ਬਹੁਤ ਜ਼ਿਆਦਾ ਹੋ ਜਾਂਦਾ ਹੈਗਾ। ਸੋ ਤੁਹਾਨੂੰ ਦਿਖਾ ਮੈਂ ਦਿਖਾਈ ਰਿਹਾ ਗਾ ਕਿ ਅਜੇ ਕੰਮ ਹੈ ਜਿਹੜਾ ਨਾ, ਇਹ ਕੁਛ ਇਹੋ ਜਿਹੇ ਹਾਲਾਤ ਬਣੇ ਪਏ ਨੇਗੇ, ਤਾਂ ਕਰਕੇ ਜਿਹੜਾ ਆਪਣਾ ਨਾ ਕਹਿ ਦਈਏ ਆਪਣਾ ਰਿਹਾਇਸ਼ ਵਾਲਾ ਪ੍ਰੋਜੈਕਟ ਹੈਗਾ, ਉਹ ਸਾਰਾ ਹਜੇ ਬਾਹਰਲੇ ਘਰੀ ਚਾਹ ਪਾਣੀ ਦਾ ਆਪਣਾ ਪ੍ਰੋਜੈਕਟ ਚੱਲ ਰਿਹਾ ਹੈਗਾ। ਅਤੇ ਬੰਦਾ ਜਿਹੜਾ ਵੀ ਸਾਡੇ ਕੋਲੇ ਅੜ ਜਾਂਦਾ ਹੈਗਾ, ਉਹਨੂੰ ਅਸੀਂ ਕੰਮ 'ਤੇ ਲਾ ਲੈਂਦੇ ਹਾਂ। ਜਿੱਥੋਂ ਵੀ ਸਾਨੂੰ ਬੰਦਾ ਮਿਲਦਾ, ਜਿਹੜਾ ਕੋਈ ਸਾਡੇ ਕੋਲੇ ਗੇੜਾ ਫੇੜਾ ਦੇਣ ਵੀ ਆਉਂਦਾ ਹੈਗਾ, ਉਹ ਬੰਦਾ ਅਸੀਂ ਪਕੜ ਲੈਂਦੇ ਹਾਂ। ਅੱਜ ਹੁਣ ਅੱਜ ਸਹਿਜ ਦੀ ਵਾਰੀ ਆ ਗਈ, ਸਹਿਜ ਪਕੜ ਲਿਆ ਵੀ ਨਾਲ। ਸਹਿਜ, ਅੱਧੀ ਦਿਹਾੜੀ ਤਾਂ ਬਣ ਗਈ ਤੇਰੀ ਹੈਂ। ਬੰਦਾ ਬਾਈ, ਜਦੋਂ ਮੈਂ ਇੱਕ ਗੱਲ ਤੁਹਾਨੂੰ ਦੱਸਾਂ, ਜਿਹੜਾ ਬੰਦਾ ਤੁਹਾਨੂੰ ਪਿਆਰ ਕਰਨ ਵਾਲਾ ਹੈਗਾ ਜਾਂ ਕੋਈ ਸੋ ਕਿਹਾ ਜਿਹਾ ਵੀ ਤੁਸੀਂ ਲਾ ਲਓ ਵੀ ਜੇ ਉਹਦੀ ਪਹਿਚਾਣ ਕਰਨੀ ਆ ਨਾ, ਕੀ ਕਰਨੀ? ਜਦੋਂ ਮਿਸਤਰੀ ਲੱਗਿਆ ਹੁੰਦਾ ਨਾ, ਜਦੋਂ ਮਿਸਤਰੀ ਲੱਗਿਆ ਹੁੰਦਾ ਬੰਦਾ, ਜੇ ਤੁਹਾਡੇ ਘਰੇ ਕੋਈ ਗੇੜਾ ਮਾਰਨ ਆਉਂਦਾ ਹੈਗਾ ਹੈ ਨਾ, ਉਹਨੂੰ ਕੰਮ 'ਤੇ ਲਾ ਲਓ ਤੁਸੀਂ। ਜੇ ਤਾਂ ਬੰਦਾ ਤੁਹਾਡੇ ਨਾਲ ਪਿਆਰ ਕਰਦਾ ਹੈਗਾ, ਫੇਰ ਤਾਂ ਤੁਹਾਡੇ ਕੋਲੇ ਖੜੂਗਾ, ਨਹੀਂ ਨਹੀਂ ਉਹ ਬੰਦਾ ਫਰਾਰ ਹੋਊਗਾ ਫਿਰ, ਹੈ ਨਾ। ਮਿਸਤਰੀ ਨੂੰ ਦੇਖ ਕੇ ਕਈ ਸਾਡੇ ਮਿੱਤਰ ਯਾਰ ਇਹੋ ਜਿਹੇ ਵੀ ਸੀਗੇ, ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਵੀ ਮੈਂ ਇਹਨਾਂ ਦੇ ਘਰੇ ਮਿਸਤਰੀ ਲੱਗਿਆ ਹੋਇਆ ਹੈਗਾ, ਉਹ ਸਾਡੇ ਘਰੇ ਗੇੜਾ ਦੇਣ ਵੀ ਨਹੀਂ ਆਉਂਦੇ ਹੈਗੇ, ਸਾਰੇ ਬਾਹਰ ਬਾਹਰ ਦੀ ਭੱਜ ਜਾਂਦੇ ਨੇਗੇ।
ਕਾਲਾ ਮੇਰੋ ਉਹ ਕਰਾਂ ਕਿਤੇ ਬਾਹਰ ਤੱਕ ਹੁਣ ਦੇ ਹੁਣ ਉਹ ਬਾਹਰ ਤੋਂ ਛੋਟੀ ਆ।
ਲੈ ਵੀ ਅੱਜ ਆਪਾਂ ਨੇ ਪਕੜ ਲਿਆ ਸਹਿਜ। ਸਹਿਜ ਨੂੰ ਤਕਰੀਬਨ ਸਹਿਜ ਆਇਆ ਤਾਂ ਗੇੜਾ ਫੇੜਾ ਦੇਣੀ ਸੀਗਾ। ਸਹਿਜ ਨੂੰ ਇੱਕ ਘੰਟਾ ਹੋ ਗਿਆ ਖੌਜਲੀ ਜਾਂਦਾ ਹੈਗਾ। ਸਹਿਜ ਸਹਿਜ ਨਾਲ ਬੁਰੀ ਹੋਈ, ਸਹਿਜ ਨਾਲ। ਸਹਿਜ ਦੀਆਂ ਉਂਗਲਾਂ ਆ ਗਈਆਂ ਸੀ ਸਹਿਜ ਹੋਏ। ਆ ਜਾ ਮਾੜਾ ਜਿਹਾ ਦਿਖਾਈ ਉਂਗਲਾਂ। ਠੀਕ ਠਾਕ ਹੈ?
ਹੁਣ ਤਾਂ ਠੀਕ ਮਾੜੀ ਆਈਆਂ ਸੀ, ਬਸ ਵਿੱਚ ਆ ਗਈ ਸੀ ਫਿਰ।
ਹੈਂ? ਹੋਰ ਕਿਵੇਂ ਲੱਗਦਾ?
ਹੁਣ ਲੋਟ ਆ।
ਠੀਕ ਹੈ।
ਤੇਰੇ ਨਹੀਂ ਚੱਲਦੀ ਆ। ਫੇਰ ਭਰ ਗਿਆ ਹੁਣ।
ਲਓ ਜੀ, ਸਾਡੇ ਬੰਦੇ ਲਾ ਰਹੇ ਨੇ ਇੱਧਰ ਗੀਜ਼ਰ। ਗੀਜ਼ਰ ਖਰਾਬ ਹੋ ਗਿਆ ਸੀਗਾ, ਪਾਣੀ ਦੇ ਵਿੱਚ ਨਾ ਸੋਰਾ ਜ਼ਿਆਦਾ ਹੋਣ ਕਰਕੇ। ਪਹਿਲਾਂ ਵੀ ਦੋ ਕੁ ਮਹੀਨੇ ਪਹਿਲਾਂ ਰਿਪੇਅਰ ਕਰਵਾਈ ਸੀ ਇਹਦੀ। ਹੈਲੋ। ਸੋ ਅੱਜ ਇੰਨਾ ਕੁ ਕੰਮ ਨਿਬੇੜਿਆ ਗਿਆ ਜੀ। ਅਜੇ ਕੰਮ ਲੱਗਦਾ ਵੀ ਦੋ ਤਿੰਨ ਦਿਨ ਹਜੇ ਹੋਰ ਲੱਗਣਗੇ, ਕਿਉਂਕਿ ਹਜੇ ਫਰਸ਼ਾਂ ਵਗੈਰਾ ਦਾ ਕੰਮ ਆ ਜਿਹੜਾ ਉਹ ਵੀ ਪਿਆ ਹੈਗਾ। ਅਤੇ ਅੱਜ ਹਜੇ ਰਸੋਈ ਦੇ ਵਿੱਚ ਸੈਲਫਾਂ ਵਗੈਰਾ ਹਜੇ ਪਾਈਆਂ ਨੇ, ਅੱਜ ਹਜੇ ਕੰਮ ਅਧੂਰਾ ਹੀ ਹੈਗਾ। ਅਤੇ ਵਾਸ਼ ਬੇਸਿਨ ਆ, ਸੌਰੀ, ਆਪਣਾ ਭਾਂਡਿਆਂ ਵਾਲਾ ਜਿਹੜਾ ਲੱਗਦਾ ਹੁੰਦਾ ਨਾ, ਭਾਂਡੇ ਧੋਣ ਵਾਲਾ ਸਿੰਕ ਜਿਹਾ, ਇਹ ਵੀ ਰਹਿੰਦਾ ਹਜੇ ਲਾਉਣ ਵਾਲਾ। ਸੋ ਇਸ ਤਰ੍ਹਾਂ ਹਜੇ ਕੰਮ ਚੱਲ ਰਿਹਾ, ਬਹੁਤ ਬਰੀਕੀ ਜਿਹਾ ਕੰਮ ਹੈਗਾ, ਥੋੜ੍ਹਾ ਜਿਹਾ ਨਾ ਸਮਾਂ ਜ਼ਿਆਦਾ ਲੱਗ ਜਾਂਦਾ ਹੈਗਾ। ਅਜੇ ਆਪਣਾ ਨਾ ਬਾਹਰਲੀਆਂ ਕੰਧਾਂ ਦਾ ਪਲਾਸਟਰ ਦਾ ਕੰਮ ਆ ਜਿਹੜਾ ਉਹ ਚੱਲ ਰਿਹਾ ਹੈਗਾ। ਇਸ ਤੋਂ ਬਾਅਦ ਫਿਰ ਆਪਣਾ ਅੰਦਰ ਅੰਦਰ ਵਾਲਾ ਕੰਮ ਰਹਿ ਜਾਣਾ ਹੈਗਾ। ਮੰਨ ਕੇ ਚੱਲੋ ਦੋ ਤਿੰਨ ਦਿਨ ਹਜੇ ਹੋਰ ਲੱਗ ਜਾਣੇ ਆ, ਕਿਉਂ ਉੱਪਰ ਵਾਲਾ ਫਰਸ਼ ਵੀ ਸਾਰਾ ਰਹਿੰਦਾ ਜਿਹੜਾ ਰਹਿੰਦਾ ਹੈਗਾ। ਅਤੇ ਮਿਸਤਰੀ ਸਾਡਾ ਬੰਦਾ ਘੈਂਟ ਆ ਬਈ, ਬਹੁਤ ਹੀ ਬਰੀਕੀ ਨਾਲ ਕੰਮ ਕਰ ਰਿਹਾ ਹੈਗਾ। ਕੰਮ ਤੁਸੀਂ ਹੋਇਆ ਵੇਖ ਹੀ ਸਕਦੇ ਹੋਗੇ, ਘੈਂਟ ਗੱਲਬਾਤ ਆ ਵੀ ਜਿੰਨਾ ਵੀ ਕੰਮ ਇਹਨਾਂ ਨੇ ਕਰਿਆ ਹੈਗਾ ਸਿਰੇ ਹੀ ਹੈ ਗੱਲਬਾਤ। ਹੋਰ ਬਾਈ ਕੀ ਹਾਲ ਹੈ? ਲੈ ਵੀ ਇੱਕ ਮਿੱਤਰ ਆਪਣਾ ਇਹ ਆ ਗਿਆ। ਇਹ ਬੰਦਾ ਸਾਡਾ ਬਹੁਤ ਹੀ ਘੈਂਟ ਗੱਲਬਾਤ ਹੈਗੀ, ਇਹ ਬੰਦਾ ਖੜਨ ਵਾਲਾ ਹੈਗਾ ਹੈ ਨਾ। ਇਹ ਇਕੱਲੇ ਬੰਦੇ ਨੇ ਪੂਰੀ ਸੱਤ ਪਵਾਈ ਆ ਬਾਈ, ਰਿਕਾਰਡ ਆ ਇਹ ਮੁੰਡੇ ਦਾ। ਇਸ ਟਾਈਮ ਇਹ ਪੰਜਾਬ ਪੁਲਿਸ ਦੀ ਕਰ ਰਿਹਾ ਬਾਈ ਤਿਆਰੀ। ਬਈ ਆਪਾਂ ਕਹਿੰਦੇ ਪਰਮਾਤਮਾ ਅੰਗ ਸੰਗ ਰਹੇ। ਮਿਹਨਤੀ ਬੰਦਿਆਂ ਦਾ ਮਤਲਬ ਆਪਾਂ ਕਹਿ ਦਈਏ ਵੀ ਹੈ ਨਾ, ਅੱਜ ਕੱਲ੍ਹ ਬੋਲਬਾਲਾ ਘੱਟ ਹੈਗਾ, ਪਰ ਇਹ ਸਾਡਾ ਮਿੱਤਰ ਘੈਂਟ ਹੈਗਾ। ਮਤਲਬ ਜਿਹੜੇ ਅੜੇ ਹੋਏ ਕੰਮ ਨੇ ਉੱਥੇ ਖੜਨ ਵਾਲਾ ਬੰਦਾ ਇਹ। ਊਂ ਤਾਂ ਮਿੱਤਰ ਦੋਸਤ ਹੋਰ ਬਥੇਰੇ ਹੁੰਦੇ ਆ ਦੋਸਤੋ। ਜਿੱਦਣ ਆਪਣਾ ਸੱਤ ਦਾ ਕੰਮ ਸੀਗਾ, ਇਹ ਕੜਾਹੇ ਤੇ ਡਿਊਟੀ ਇਸੇ ਇਸੇ ਨੌਜਵਾਨ ਦੀ ਦੀ। ਲੈ ਵੀ ਦੇਖੋ ਐਂ ਹੈਗਾ, ਦੇਖੋ ਜਿਹੜੇ ਜਿਹੜਾ ਬੰਦਾ ਆ ਜਾਂਦਾ ਉਹਨੂੰ ਵੜਿਆ ਕੇ ਲਾ ਲੈਂਦੇ ਨੇ। ਹੁਣ ਇਹਨੂੰ ਲਾ ਲਿਆ ਨਾਲ, ਇਹਦੀਆਂ ਉਂਗਲਾਂ ਦੇ ਦਿਓ ਵਿੱਚ।
ਉਹ ਪਰ ਪੇਜ ਗਾ ਜੀ।
ਇਹ ਤੜਕੇ ਦੇ ਲੱਗੇ ਪਏ ਨੇ, ਇਹਨਾਂ ਨੂੰ ਦੋ ਤਿੰਨ ਘੰਟੇ ਹੋ ਗਏ। ਕਦੇ ਇਹ ਕੁਛ ਕਰ ਲੈਂਦੇ ਨੇ, ਕਦੇ ਕੁਛ। ਗੀਜ਼ਰ ਨੂੰ ਚਿੰਬੜੇ ਪਏ ਨੇ। ਹੁਣ ਵੜਿਆ ਕੇ ਜੇ ਇਹਨੂੰ ਲਾ ਲਿਆ ਨਾਲ, ਇਹਨੂੰ ਜਾਣ ਨਹੀਂ ਦਿੰਦੇ। ਇਹ ਮੈਂ ਤੁਹਾਨੂੰ ਦੱਸਤੀ ਗੱਲ ਵੀ ਅੱਧਾ ਅੱਧਾ ਪੌਣਾ ਘੰਟਾ ਇਹਦਾ ਵੀ ਐਂ ਲਵਾਉਣਗੇ ਇਹ ਹੈਂ। ਲਓ ਜੀ, ਇਹ ਹੈਗਾ ਆਪਣਾ ਬਾਹਰਲਾ ਘਰ, ਜਿਹੜਾ ਆਪਾਂ ਕਹਿ ਦਿੰਦੇ ਬਾਗਲ ਆਪਣਾ। ਪਹਿਲਾਂ ਪਸ਼ੂ ਬਸੇਰਾ ਰੱਖਦੇ ਸੀ ਆਪਾਂ, ਫਿਰ ਆਪਾਂ ਪਸ਼ੂ ਪਸਾ ਜਿਹੜੇ ਸੀਗੇ ਰੱਖਣੇ ਛੱਡ ਦਿੱਤੇ ਸੀ। ਹੁਣ ਜਿਹੜਾ ਆਪਣਾ ਰੋਟੀ ਪਾਣੀ ਦਾ ਹੁੰਦਾ ਨਾ ਸਾਰਾ, ਉਹ ਪ੍ਰਬੰਧ ਇੱਧਰਲੇ ਘਰੇ ਹੀ ਹੈਗਾ ਆਪਣਾ। ਇੱਧਰ ਮਿਲਾਉਂਦੇ ਹਾਂ ਤੁਹਾਨੂੰ ਨਾਲ ਨਾਲ ਸਾਡੇ ਇੱਕ ਪਿਆਰਾ ਜਿਹਾ ਸ਼ਰਾਰਤੀ ਜਿਹਾ ਬੱਚਾ ਹੈਗਾ। ਹਾਂ ਵੀ ਕੀਰਤ,
ਕੀ ਕਰਦਾ ਪੁੱਤ?
ਕੀ ਹਾਲ ਵਾਲ ਹੈ? ਹੈਲੋ।
ਬੋਲੋ, ਡੈਡੀ ਨੂੰ ਦੱਸੋ ਕੀ ਹਾਲ ਵਾਲ ਨੇ ਤੁਹਾਡੇ? ਠੀਕ ਹੋਗੇ?
ਇਹ ਇਹ ਜਿੰਨੇ ਕੰਮ ਕਰਦਾ ਸਾਰੇ ਪੁੱਠੇ ਹੀ ਕਰਦਾ ਸਾਰਾ ਦਿਨ।
ਦੱਸ ਦੇ।
ਆਹ ਦੇਖੋ ਇਹ ਕੰਮ।
ਇੱਧਰ ਮੂੰਹ ਕਰਕੇ ਬੁਲਾਈ।
ਹੂੰ, ਐਂ ਤਾਂ ਸਿਆਣਾ ਵੀ ਬਹੁਤ ਹੈ ਇਹ। ਹੋਰ ਸੁਣਾ ਫਿਰ ਕੋਈ ਗੱਲਬਾਤ, ਕੋਈ ਬਾਤ ਹੀ ਸੁਣਾ ਦੇ ਸਾਨੂੰ ਇੱਕ। ਬਾਤ ਕਿਹੜੀ ਸੁਣਾਉਣਾ ਹੁੰਦਾ? ਟੂ ਟੂ ਦੀ ਦੇਖਾ, ਮੂੰਹ ਤਾਂ ਕਰ ਇਧਰ ਨੂੰ।
ਨਹੀਂ।
ਲੈ ਸੰਗ ਲੱਗਦੀ ਹੁਣ ਰਾਣੇ।
ਲਾ ਚੱਪਲ ਲੈ ਮੈਂ।
ਹੈਲੋ। ਹੁਣ ਆਪਾਂ ਇੱਕ ਦੋ ਘਰਾਂ ਦੇ ਬਾਈ ਸਿੱਟ ਕੇ ਆਉਣੀ ਆ ਫੀਡ, ਨਾਲ ਨਾਲ ਆਪਾਂ ਉਹ ਵੀ ਕੰਮ ਕਰੀਏ। ਮਿਸਤਰੀ ਬਾਈ ਧੁੱਕੀ ਕੱਢ ਦਿੰਦੇ ਨੇ ਜਿਹੜਾ ਬੰਦਾ ਇਹਨਾਂ ਕੋਲੇ ਆ ਜਾਂਦਾ ਹੈਗਾ। ਆਪਾਂ ਤਾਂ ਹੁਣ ਬੂਝ ਵਿੱਚ ਆ ਕੇ ਇਹਨਾਂ ਕੋਲ ਚੱਲਿਆਂਗੇ। ਤੇ ਆਹ ਪਈ ਆਪਣੀ ਫੀਡ, ਇਹ ਅੱਜ ਹੀ ਲਾ ਕੇ ਗਏ ਨੇ, ਆਪਣੀ ਕਟਰੂ ਵਾਲੀ ਫੀਡ ਹੈਗੀ ਇਹ। ਆਪਾਂ ਹੁਣ ਇੱਕ ਦੋ ਘਰ ਜਿਹੜੇ ਪਿੰਡ ਦੇ ਹੈਗੇ ਆ, ਉਹਨਾਂ ਕੋਲੇ ਆਪਾਂ ਛੱਡ ਕੇ ਆਉਣੀ ਹੈ। ਸੋ ਨਾਲ ਨਾਲ ਗੱਲ ਕਰ ਲਈਏ ਕਿ ਜਿੰਨਾ ਕਿ ਇਹ ਪ੍ਰੋਜੈਕਟ ਆਪਾਂ ਨੇ ਦੋਸਤੋ ਤਿਆਰ ਕਰਵਾਇਆ ਹੈਗਾ ਹੈ ਨਾ, ਵੀ ਇਹਦੀ ਜ਼ਰੂਰਤ ਸਾਨੂੰ ਕਿਉਂ ਪਈ, ਇਹਦੇ ਪਿੱਛੇ ਦਾ ਵੀ ਅਸੀਂ ਤੁਹਾਨੂੰ ਛੋਟਾ ਜਿਹਾ ਰੀਜ਼ਨ ਦੱਸਦੇ ਹਾਂ। ਚਲੋ ਪਤਾ ਹੀ ਆਪਾਂ ਨੂੰ ਹੈ ਨਾ ਇਹਦੇ ਵਿੱਚ ਕਿ ਜਦੋਂ ਦੂਰ ਦੁਰਾਡੇ ਦੇ ਰਿਸ਼ਤੇਦਾਰ ਲਾ ਲਾ ਜਾਂ ਕੋਈ ਵੀ ਭੈਣ ਭਾਈ ਆਉਂਦਾ ਹੈਗਾ ਹੈ ਨਾ, ਤਾਂ ਜਿਹੜੇ ਵੱਡੇ ਪਰਿਵਾਰ ਹੁੰਦੇ ਆ ਹੈ ਨਾ, ਥੋੜ੍ਹਾ ਜਿਹਾ ਫਿਰ ਦਿੱਕਤ ਆਉਂਦੀ ਹੈਗੀ ਹੈ ਨਾ। ਸੋ ਨਾਲ ਨਾਲ ਇੱਕ ਛੋਟੀ ਜਿਹੀ ਖੁਸ਼ਖਬਰੀ ਹੈ ਜੋ ਸਾਨੂੰ ਹਜੇ ਕੱਲ੍ਹ ਹੀ ਮਿਲੀ ਹੈ ਕਿ ਮੇਰੇ ਛੋਟੇ ਸਾਲਾ ਸਾਹਿਬ ਦਾ ਵਿਆਹ ਜਿਹੜਾ ਹੈਗਾ ਉਹ ਕਢਵਾ ਲਿਆ ਗਿਆ। ਸੋ ਅਪ੍ਰੈਲ ਦੇ ਵਿੱਚ ਜਾ ਕੇ ਵਿਆਹ ਹੋ ਰਿਹਾ ਹੈਗਾ। ਪਹਿਲਾਂ ਤਾਂ ਸਾਡੇ ਭਰਾ ਨੂੰ ਸਾਡੇ ਵੱਲੋਂ ਬਹੁਤ ਬਹੁਤ ਮੁਬਾਰਕਾਂ। ਮੈਂ ਕਹਿੰਦਾ ਵੀ ਹਰ ਘਰ ਦੇ ਵਿੱਚ ਇਹੋ ਜਿਹੇ ਖੁਸ਼ੀਆਂ ਦੇ ਮੌਕੇ ਆਉਂਦੇ ਰਹਿਣ, ਕਿਉਂਕਿ ਇੱਕ ਧੀ ਪੁੱਤ ਨੂੰ ਜਵਾਨ ਕਰਕੇ ਜਿਹੜਾ ਵਿਆਹੁਣ ਤੱਕ ਦਾ ਸਫ਼ਰ ਹੁੰਦਾ, ਬਹੁਤ ਹੀ ਜ਼ਿਆਦਾ ਪਰਿਵਾਰ ਨੂੰ ਲੰਮੀ ਵੇਟ ਕਰਨੀ ਪੈਂਦੀ ਹੈ, ਹੈ ਨਾ। ਸੋ ਬਈ ਇੱਕ ਸਾਡੇ ਪਰਿਵਾਰ ਦੇ ਵਿੱਚ ਵੀ ਛੋਟਾ ਜਿਹਾ ਖੁਸ਼ੀ ਦਾ ਮੌਕਾ ਮਿਲਿਆ ਹੈਗਾ। ਸੋ ਉਹਨਾਂ ਦੇ ਮਤਲਬ ਸਾਨੂੰ ਇਹ ਵੀ ਹੈਗਾ ਕਿ ਚਲੋ ਜਦੋਂ ਉਹ ਪਹਿਲੀ ਵਾਰ ਸਾਡੇ ਕੋਲ ਆਉਣਗੇ, ਠੀਕ ਹੈ ਨਾ, ਤਾਂ ਆਪਾਂ ਉਹਨਾਂ ਦਾ welcome ਇਸੇ ਕਮਰੇ ਤੋਂ ਹੀ ਕਰਵਾਉਣਾ ਹੈਗਾ। ਅਤੇ ਚਲੋ ਉਦੋਂ ਤੱਕ ਅਸੀਂ ਸਾਰੀ ਤਿਆਰੀ ਵਿਆਰੀ ਆਪਣੀ ਕਰ ਲਾਂਗੇ ਪ੍ਰੋਪਰ ਢੰਗ ਦੇ ਨਾਲ। ਸੋ ਰਾਤ ਅਸੀਂ ਪਰਿਵਾਰ ਨਾਲ ਗੱਲ ਕਰੀ ਫੋਨ ਦੇ ਉੱਪਰ ਅਤੇ ਬਹੁਤ ਹੀ ਵਧੀਆ ਲੱਗਿਆ ਕਿ ਜਿਹੜਾ ਸਾਡਾ ਭਰਾ ਹੈਗਾ ਅਤੇ ਉਹ ਸਾਡੇ ਮਤਲਬ ਕਹਿ ਨਹੀਂ ਹੁੰਦੇ, ਕਹਿ ਦਿੰਦੇ ਹੈਗੇ ਵੈਸੇ ਆਮ ਕਿ ਜਿਹੜਾ ਭੈਣ ਭਾਈ ਹੁੰਦਾ ਹੈਗਾ ਆਪਦੇ ਬਰਾਬਰ ਦਾ ਹੋਇਆ ਚੰਗਾ ਲੱਗਦਾ ਹੈ ਨਾ। ਸੋ ਬਾਈ ਸਾਨੂੰ ਖੁਸ਼ੀ ਹੈ ਕਿ ਸਾਡੇ ਭਰਾ ਰਾਜੂ ਦਾ ਵਿਆਹ ਆਇਆ ਹੈਗਾ। ਸੋ ਤੁਸੀਂ ਵੀ ਸਾਰੇ ਬਲੌਗ ਦੇਖੋਗੇ ਵਿਆਹ ਦੇ, ਅਤੇ ਇੱਕ ਦੋ ਦਿਨਾਂ ਦੇ ਵਿੱਚ ਦੇਖਦੇ ਹਾਂ ਰਾਊਂਡ ਲੱਗੇਗਾ। ਅਤੇ ਵਿਆਹ ਤੋਂ ਪਹਿਲਾਂ ਨਾ ਮਾਈਆਂ ਮਾਈਆ ਮਾਈਆਂ ਕਹਿ ਦਿੰਦੇ ਆ ਸਾਡੇ ਤਾਂ, ਮਾਈਆਂ ਦੇ ਕੇ ਆਉਂਦੇ ਆ, ਜਿਹਦੇ ਵਿੱਚ ਕਿ ਪੰਜੀਰੀ ਵਗੈਰਾ ਰਲਾਈ ਜਾਂਦੀ ਹੈਗੀ ਹੈ ਨਾ, ਅਤੇ ਇਹ ਕੁਛ ਕੁ ਵਿਹਾਰ ਹੁੰਦਾ ਹੈਗਾ। ਸੋ ਅਸੀਂ ਵੀ ਜਾਵਾਂਗੇ, ਇੱਕ ਆਪਦਾ ਮਤਲਬ ਪਰਿਵਾਰ ਦੇ ਵਿੱਚ ਆਪਾਂ ਕਹਿੰਦੇ ਹਾਂ ਜਿਵੇਂ ਆਪਾਂ ਵੱਡੇ ਹੋਣ ਦਾ ਆਪਦਾ ਆਪਾਂ ਹੈ ਨਾ, ਜਿੰਨਾ ਕੁ ਆਪਦੇ ਵੱਲੋਂ ਹੋਇਆ, ਵੱਡੇ ਹੋਣ ਦਾ ਇੱਕ ਮਾਣ ਹੀ ਹੁੰਦਾ ਹੈਗਾ ਹੈ ਨਾ ਭੈਣ ਭਰਾਵਾਂ ਦੇ ਪ੍ਰਤੀ। ਸੋ ਉਹ ਜਿਹੜੀਆਂ ਮਾਈਆਂ ਨੇ ਉਹ ਉੱਥੇ ਆਪਾਂ ਦੇ ਕੇ ਆਵਾਂਗੇ ਅਤੇ ਬਲੌਗ ਤੁਸੀਂ ਸਾਰੇ ਦੇਖਿਓ, ਕਿਉਂਕਿ ਜਿਹੜਾ ਅਗਲੇ ਬਲੌਗ ਹੋਣਗੇ ਵਿਆਹ ਵਾਲੇ ਵੀ ਤੁਹਾਨੂੰ ਸਾਰਾ ਵਿਆਹ ਆਪਾਂ ਦਿਖਾਵਾਂਗੇ ਪ੍ਰੋਪਰ। ਸੋ ਚਲੋ ਉਦੋਂ ਤੱਕ ਆਪਣਾ ਜਿਹੜਾ ਇਹ ਕੰਮ ਆ ਨਾ ਸਾਰਾ ਪ੍ਰੋਪਰ ਤਿਆਰ ਹੋ ਜਾਣਾ ਹੈਗਾ। ਬਾਕੀ ਹਜੇ ਤਾਂ ਫਰਸ਼ਾਂ ਵਗੈਰਾ ਇਹਦੀਆਂ ਲੱਗਣੀਆਂ ਨੇ ਦੋਸਤੋ। ਹਜੇ ਇੱਕ ਵਾਰ ਇਹ ਕੁਛ ਇਸ ਤਰ੍ਹਾਂ ਦੀ ਲੁੱਕ ਇਹਦੀ ਬਣ ਗਈ ਹੈ। ਬਾਕੀ ਜਦੋਂ ਰੈਡੀ ਹੋ ਗਿਆ, ਪੇਂਟ ਵਗੈਰਾ ਹੋ ਗਿਆ, ਪੀ ਓ ਪੀ ਵਗੈਰਾ ਹੋ ਗਈ ਛੱਤ ਦੀ ਹੈ ਨਾ, ਤਾਂ ਇਹਨੇ ਬਾ ਖੂਬ ਹੀ ਢੰਗ ਦੇ ਨਾਲ ਹੋਰ ਵੀ ਘੈਂਟ ਇਹਦੀ ਲੁੱਕ ਸੋਨੇ ਤੇ ਸੁਹਾਗੇ ਵਾਲਾ ਕੰਮ ਹੋ ਜਾਣਾ ਹੈ ਨਾ। ਇਸ ਜਗ੍ਹਾ 'ਤੇ ਆਪਣੀ ਪੌੜੀ ਲੱਗਣੀ ਹੈਗੀ, ਜਿਹੜੀ ਲੋਹੇ ਦੀ ਪੌੜੀ ਹੈਗੀ ਉਹ ਆਪਾਂ ਬਣਨੀ ਦੇ ਦਿੱਤੀ ਹੈ, ਤਕਰੀਬਨ ਉੱਥੇ ਤੱਕ ਇਹ ਪੌੜੀ ਆਊਗੀ। ਸੋ ਜਦੋਂ ਇਹ ਤਿਆਰ ਹੋ ਗਿਆ, ਬਹੁਤ ਹੀ ਸੋਹਣੀ ਲੁੱਕ ਇਹਦੀ ਬਣਨੀ ਹੈ। ਸੋ ਵੀਡੀਓ ਵੱਧ ਤੋਂ ਵੱਧ ਆਪਣੀ ਸ਼ੇਅਰ ਕਰ ਦਿਓ ਤਾਂ ਕਿ ਸਾਡੇ ਉਸ ਭਰਾ ਤੱਕ ਵੀ ਪਹੁੰਚ ਜਾਵੇ ਜਿਹਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵਿਆਹ ਹੋਣ ਜਾ ਰਿਹਾ ਹੈਗਾ, ਜਿਹਦੀ ਮੈਰਿਜ ਹੈ। ਸੋ ਬਾਈ ਪਹਿਲਾਂ ਤਾਂ ਰਾਜੂ ਤੈਨੂੰ ਸਾਡੇ ਵੱਲੋਂ ਲੱਖ ਲੱਖ ਮੁਬਾਰਕਾਂ ਕਿ ਪਰਮਾਤਮਾ ਨੇ ਤੈਨੂੰ ਇਹ ਸਮਾਂ ਦਿੱਤਾ ਕਿ ਤੂੰ ਵੀ ਆਪਣੇ ਭੈਣ ਭਾਈਆਂ ਦੇ ਬਰਾਬਰ ਦਾ ਹੋਣ ਜਾ ਰਿਹਾ ਹੈ ਨਾ। ਸੋ ਪਹੁੰਚ ਰਹੇ ਹਾਂ ਬਾਈ ਤੇਰੇ ਕੋਲੇ, ਇੱਕ ਦੋ ਦਿਨਾਂ ਦੇ ਵਿੱਚ ਵਿੱਚ ਤੇਰੇ ਕੋਲੇ ਪਹੁੰਚਾਂਗੇ ਆਪਾਂ। ਉਸ ਤੋਂ ਪਹਿਲਾਂ ਪਹਿਲਾਂ ਆਪਾਂ ਤੇਰੇ ਲਈ ਆਪਾਂ ਇਹ ਕਮਰਾ ਤਿਆਰ ਕਰਵਾ ਦਾਂਗੇ, welcome ਕਰਾਂਗੇ ਤੁਹਾਡਾ। ਸਾਨੂੰ ਨਾ ਬੜਾ ਚਾਅ ਅਤੇ ਉਤਸ਼ਾਹ ਰਹਿੰਦਾ ਹੈਗਾ ਜਦੋਂ ਸਾਡੇ ਮਤਲਬ ਰਿਸ਼ਤੇਦਾਰ ਆਉਂਦੇ ਹੈਗੇ, ਤਾਂ ਸਾਨੂੰ ਬਹੁਤ ਹੀ ਜ਼ਿਆਦਾ ਉਤਸ਼ਾਹ ਰਹਿੰਦਾ ਹੈਗਾ ਵੀ ਯਾਰ ਕੋਈ ਵੀ ਭੈਣ ਭਾਈ ਆਉਂਦਾ, ਕਦੇ ਇੱਦਾਂ ਨਹੀਂ ਹੈਗਾ ਵਿੱਚ ਦਾ ਬੰਦੇ ਮੱਥੇ ਵੱਟ ਪਾ ਲੈਂਦੇ ਆ ਹੈ ਨਾ। ਸੋ ਸਾਡਾ ਉਹ ਸੁਭਾਅ ਨਹੀਂ ਹੈਗਾ, ਅਸੀਂ ਤਾਂ ਕਹਿੰਦੇ ਹੈਗੇ ਕਿ ਵੀ ਸਾਨੂੰ ਰਿਸ਼ਤੇਦਾਰ ਸਾਡੇ ਆਉਂਦੇ ਜਾਂਦੇ ਰਹਿਣ ਹੈ ਨਾ। ਬੰਦੇ ਸਾਡੇ ਹਿੰਮਤੀ ਨੇ ਜੀ, ਆਪ ਹੀ ਰੇਹੜੀ ਲੈ ਕੇ ਨਾ ਫੀਡ ਲੈ ਕੇ ਚੱਲ ਆਪਣਾ ਕੰਮ ਸੌਖਾ ਕਰਤਾ, ਨਹੀਂ ਫਿਰ ਇਹ ਮੈਨੂੰ ਨਾ ਘਰ ਘਰ ਤੱਕ ਦੇ ਕੇ ਆਉਣੀ ਪੈਣੀ ਜਾਂ ਮੋਟਰਸਾਈਕਲ 'ਤੇ ਲਿਜਾਣਾ ਪੈਣਾ ਸੀ ਮੈਨੂੰ। ਇਹ ਅੱਜ ਹੀ ਆਈ ਹੈਗੀ, ਕਟਰੂਆਂ ਲਈ ਹੈ ਜਾਂ ਗੱਭਣ ਪਸ਼ੂਆਂ ਲਈ ਫੀਡ ਆਈ ਹੈਗੀ। ਚੱਲ ਆਪਣਾ ਕੰਮ ਬਾਈ ਨੇ ਸੌਖਾ ਕਰਤਾ। ਸੋ ਬਾਈ ਕੱਲ੍ਹ ਨੂੰ ਆਪਾਂ ਜਾਣਾ ਗਾ ਮਾਈਆਂ ਦੇਣ ਦੇ ਲਈ, ਕੱਲ੍ਹ ਜਾਂ ਪਰਸੋਂ ਤੱਕ ਆਪਾਂ ਜਾਵਾਂਗੇ, ਉਹ ਵਲੋਗ ਵੀ ਪਾਵਾਂਗੇ। ਜੇਕਰ ਤੁਹਾਨੂੰ ਇਹਦੇ ਬਾਰੇ ਵੱਧ ਪਤਾ ਹੈ ਵੀ ਜਿਹੜੀਆਂ ਮਾਈਆਂ ਦੇਣਾ ਹੁੰਦਾ ਹੈਗਾ, ਇਹਦਾ ਕੀ ਬੈਕਗਰਾਊਂਡ ਕੀ ਹੈ ਇਹਦਾ ਹੈ ਨਾ, ਤਾਂ ਇੱਕ ਸੋਹਣਾ ਜਿਹਾ ਕਮੈਂਟ ਵੀ ਕਰਿਓ ਜਿਹਨੂੰ ਪਤਾ ਹੈਗਾ ਹੈ ਨਾ। ਸੋ ਬਈ ਸਾਡੇ ਲਈ ਬਹੁਤ ਹੀ ਖੁਸ਼ੀ ਦੀ ਗੱਲ ਹੈਗੀ ਕਿ ਸਾਡੇ ਭਰਾ ਨੇ ਜਿਹੜੇ ਕਿ ਉਹ ਸਾਡੇ ਬਰਾਬਰ ਦੇ ਹੋਣ ਜਾ ਰਹੇ ਨੇ। ਸੋ ਬਈ ਅਸੀਂ ਤਾਂ ਇੱਕ ਵਾਰ ਫੇਰ ਉਹਨੂੰ ਬਹੁਤ ਬਹੁਤ ਮੁਬਾਰਕਾਂ ਬਾਈ ਨੂੰ।
ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਵਿਆਹ ਵੀ ਅਟੈਂਡ ਕਰਨਾ ਹੈਗਾ। ਬਹੁਤ ਹੀ ਧੂਮ ਧੜੱਕੇ ਵਾਲਾ ਵਿਆਹ ਹੋਣਾ ਹੈਗਾ, ਕਿਉਂਕਿ ਸਾਡੇ ਪਰਿਵਾਰ ਦੇ ਵਿੱਚ ਬਹੁਤ ਲੰਬੇ ਸਮੇਂ ਬਾਅਦ ਜਿਹੜੀ ਖੁਸ਼ੀ ਹੈਗੀ, ਜਿਹਦੇ ਵਿੱਚ ਅਸੀਂ ਇੱਕ ਸਾਰੇ ਦਾ ਸਾਰਾ ਪਰਿਵਾਰ ਇਕੱਠੇ ਹੋਣ ਜਾ ਰਹੇ ਹੈਗੇ।